ਨਾ ਜਦੋਂ ਵਲੌਗ ਸ਼ੂਟ ਕੀਤਾ ਨਾ ਅੱਜ ਮਾਰਕੀਟ ਦੇ ਵਿੱਚ, ਉਸ ਟਾਈਮ ਟਾਈਮ ਹੋਇਆ ਸੀਗਾ 6:30, 7 ਵਜੇ ਸੀ ਤੇ ਹੁਣ ਵੱਜ ਗਏ ਨੇ 9 ਤੇ ਮੈਂ ਨਾ ਘਰੇ ਆ ਗਿਆ ਸੀ, ਅੱਧਾ ਪੌਣਾ ਘੰਟਾ ਹੋ ਗਿਆ ਮੈਨੂੰ। ਐਕਚੁਅਲੀ ਆਪਾਂ ਜਦ ਦਾ ਸੂਪ ਪੀਤਾ ਨਾ, ਉਸ ਤੋਂ ਬਾਅਦ ਨਾ ਮੇਰੇ ਇੱਥੋਂ। ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? Welcome back my new vlog. This side is Ramanpreet Singh, ਤੁਸੀਂ ਦੇਖ ਰਹੇ ਹੋ Raman Punjabi Tadka। ਆਪਾਂ ਇਸ ਟਾਈਮ ਖੜੇ ਹਾਂ near Batra garment, railway station road ਤੇ। ਮੇਰੇ ਸਾਹਮਣੇ ਤੁਸੀਂ ਦੇਖ ਰਹੇ ਹੋ, ਇੱਕ ਸਾਹਮਣੇ ਲੱਗਿਆ ਜੀ ਸ਼੍ਰੀ ਦੇਵ ਨਾਰਾਇਣ ਮਿਲਨ ਚਨਾ soup, tomato soup, sweet corn soup। ਤੇ ਮੈਂ ਤੁਹਾਨੂੰ ਦੱਸਦਾ ਯਾਰ, ਭਾਜੀ ਆਏ ਨੇ ਬਾਹਰੋਂ ਦੀ, ਭਾਈ ਨੇ ਇੱਥੇ ਕੰਮ ਸਟਾਰਟ ਕਰਨਾ ਆਪਣਾ, ਉਹਦੇ ਲਈ ਆਪਾਂ ਵੀਡੀਓ ਬਣਾਉਂਦੇ ਪਏ ਆ। ਯਮੁਨਾ ਨਗਰ ਵਾਲੋ, ਤੁਸੀਂ ਸਾਰੇ ਦੇਖ ਰਹੇ ਹੋ ਨਾ, ਭਾਈ ਕੋਲ ਜ਼ਰੂਰ ਆਇਓ। ਆਓ ਵੀਡੀਓ ਸਟਾਰਟ ਕਰਦੇ ਹਾਂ। ਛੋਟੀ ਨਾਲ ਤਾਂ ਵੀਡੀਓ ਬਣਾਉਂਦਾ ਇਹ ਆ ਕਿ ਭਾਈ ਆਏ ਨੇ। ਭਈਆ, ਕਹਾਂ ਸੇ ਆਏ ਹੋ ਆਪ?
ਰਾਜਸਥਾਨ।
ਰਾਜਸਥਾਨ ਤੋਂ ਭਾਈ ਆਏ ਨੇ ਯਮੁਨਾ ਨਗਰ ਦੇ ਵਿੱਚ। ਆਪਾਂ ਭਾਈ ਨੂੰ ਵਧੀਆ ਕੰਮ ਦੇਣਾ ਯਾਰ, ਕੱਲ ਨੂੰ ਬੰਦਾ ਇਹ ਨਾ ਕਵੇ ਜਾ ਕੇ ਆਪਣੇ ਘਰ ਕਿ ਮੈਂ ਯਮੁਨਾ ਨਗਰ ਗਿਆ ਸੀ, ਮੈਨੂੰ ਉੱਥੇ ਕੰਮ ਨਹੀਂ ਮਿਲਿਆ। ਭਾਈ ਕੋਲ ਪੁੱਛਦੇ, ਭਾਈ कौन कौन सा सूप लगा रहे हो जी?
चना सूप, टमाटो सूप।
दो सूप है, एक चना सूप है, एक टोमेटो सूप है। चना सूप कितने का जी?
40 रुपए।
और टोमेटो सूप?
30 रुपए।
30 ਰੁਪਏ ਦਾ ਇੱਕ ਸੂਪ ਹੈ, ਇੱਕ ਹੈਗਾ 40 ਰੁਪਏ ਦਾ। ਆਪਾਂ ਦੋਨੋਂ ਟੇਸਟ ਕਰਾਂਗੇ। ਸਰਦੀਆਂ ਆ ਰਹੀਆਂ ਨੇ, ਸਤੰਬਰ ਦਾ ਮਹੀਨਾ ਖਤਮ ਹੋ ਗਿਆ, ਅਗਲੇ 3-4 ਮਹੀਨੇ ਭਾਈ ਨੂੰ ਵਧੀਆ ਆਪਾਂ ਕੰਮ ਦੇਣਾ। ਤੇ ਤੁਸੀਂ ਮੇਰੇ ਨਾਲ ਪ੍ਰੋਮਿਸ ਕਰੋ ਯਾਰ, ਤੁਸੀਂ ਇੱਥੇ ਆਓਗੇ, ਆਪਾਂ ਸੂਪ ਨਾਲ ਟੇਸਟ ਕਰਦੇ ਹਾਂ। ਪਹਿਲਾਂ ਇਸ ਤੋਂ ਪਹਿਲਾਂ ਲੋਕੇਸ਼ਨ ਪੁੱਛਦੇ ਹਾਂ, ਕਿਤਨਾ ਲੋਕੇਸ਼ਨ ਕਹਾਂ पे है?
लोकेशन मतलब?
कहाँ पे खड़े हो, ये कौन सी जगह है?
ये तो ना बत्रा गारमेंट के
बत्रा गारमेंट के बाहर है ना? तो क्या टाइमिंग रहती है?
शाम को 6 बजे से 11 बजे तक।
शामी 6 बजे तो लेकर रात 11 बजे तक। संडे मंडे एवरी डे अपना, कोई छुट्टी तो नहीं है?
छुट्टी वुट्टी नहीं है।
ਕੋਈ ਛੁੱਟੀ ਨਹੀਂ ਹੈ ਯਾਰ। ਫਰਵਰੀ ਮਾਰਚ ਤੱਕ ਜਦ ਤੱਕ ਸੂਪ ਵਿਕੇਗਾ ਨਾ, ਤੁਸੀਂ ਰੋਜ਼ ਆਏ ਹੋ। ਪਲੀਜ਼ ਰਿਕੁਐਸਟ ਸਮਝ ਲਓ ਯਾਰ, ਜਿਵੇਂ ਤੁਹਾਨੂੰ ਸਮਝ ਲਓ। ਤੇ ਆਓ, ਤੇ ਆਹ ਦੇਖੋ ਯਾਰ, ਸੂਪ ਬਣ ਰਿਹਾ। ਆ ਦੇਖੋ ਕਿੰਨਾ ਗਰਮ ਪਿਆ ਹੋਇਆ ਤੇ ਕਿੰਨਾ ਵਧੀਆ ਲੱਗ ਰਿਹਾ, ਬਿਲਕੁਲ ਗਰਮ। ਸਰਦੀਆਂ ਚ ਐਵੇਂ ਤਾਂ ਸੂਪ ਮਿਲ ਜਾਣਾ। ये कौन से वाला है?
टमाटो।
ये टोमेटो सूप है। तो दूसरी साइड देखते हैं आपको, दूसरी साइड कौन सा ये? चना सूप है, ये चना सूप है। उसके अलावा भैया आपने स्वीट एंड कॉर्न सूप लिखा, वो भी आप स्टार्ट करने वाले हो?
वो स्टार्ट करेंगे।
वो महीने तक हो जाएगा?
स्टार्ट करेंगे।
महीने तक हो जाएगा, ਮਤਲਬ ਇੱਕ ਮਹੀਨੇ ਤੱਕ ਅਗਲਾ ਸੂਪ ਵੀ ਤਿਆਰ ਹੋਣ ਵਾਲਾ। ਤੇ ਆਪਾਂ ਇਹ ਦੇਖਦੇ ਹਾਂ। ਇਹ ਪਿਲਾਓ ਭਈਆ। ਤੇ ਦੇਖੋ ਯਾਰ, ਸਾਡਾ ਸੂਪ ਤਿਆਰ ਹੋਣ ਲੱਗ ਪਿਆ ਜੀ। ਇਹ ਚਨੇ ਪੈ ਗਏ ਨੇ, ਪਿਆਜ਼ ਪੈ ਗਏ ਨੇ, ਉਸ ਤੋਂ ਇਲਾਵਾ ਇਹ ਨਿੰਬੂ ਪੈ ਰਿਹਾ ਦੇਖੋ, ਤੇ ਆਹ ਨਿੰਬੂ ਦੁਬਾਰਾ ਨਿਚੜ ਰਿਹਾ ਦੇਖੋ, ਆਹ ਦੁਬਾਰਾ ਨਿੰਬੂ ਨਿਚੋੜਾ ਜਾ ਰਿਹਾ। ਤੇ ਪਹਿਲਾਂ ਸਾਨੂੰ ਮਿਲੇਗਾ ਸਾਡਾ ਚਨਾ ਸੂਪ। ਆਹ ਦੇਖੋ, ਆਹ ਸਾਡਾ ਚਨਾ ਸੂਪ ਵੀ ਤਿਆਰ ਹੋ ਗਿਆ। ਤੇ ਉਸ ਤੋਂ ਬਾਅਦ ਇਹ ਪੈ ਗਏ ਨੇ ਬ੍ਰੈਡਸ, ਮਤਲਬ ਦੇਸੀ ਲੈਂਗੁਏਜ ਵਿੱਚ ਮੈਂ ਬ੍ਰੈਡ ਕਹਿੰਦਾ ਯਾਰ, ਮੈਨੂੰ ਪਤਾ ਵੈਸੇ ਕੁਝ ਹੋਰ ਵੀ ਕਹਿੰਦੇ ਨੇ ਇਹਨੂੰ। ਇਹ ਕਰੀਮ ਪੈ ਗਈ ਉਹਦੇ ਵਿੱਚ ਤੇ ਪਲੇਟ ਆਪਣੀ ਤਿਆਰ ਹੈ ਸੂਪ ਦੀ। ਇਹ ਟੋਮੈਟੋ ਸੂਪ ਵੀ ਆਪਣਾ ਤਿਆਰ ਹੋਣ ਲੱਗ ਪਿਆ ਜੀ। ਆ ਦੇਖੋ, ਪਿਆਜ਼ ਪੈ ਗਏ ਨੇ, ਨਿੰਬੂ ਪੈ ਗਿਆ। ਇਹ ਆ ਗਿਆ ਸਾਡਾ ਚਨਾ ਸੂਪ, ਪਹਿਲਾਂ ਆਪਾਂ ਇਹਨੂੰ ਟੇਸਟ ਕਰਾਂਗੇ ਜੋ। Cheers to everyone. ਸਵਾਦ ਹੈ ਯਾਰ।
ਨਿੰਬੂ ਵਧੀਆ ਪਿਆ, ਖੱਟਾ ਲੱਗ ਰਿਹਾ। ਵਿੱਚ ਜਿਹੜੇ ਮਸਾਲੇ ਪਏ ਹੋਏ ਨੇ ਬਿਲਕੁਲ ਲਾਈਟ ਹੈ, ਕੋਈ ਗਲੇ 'ਚ ਨਹੀਂ ਲੱਗ ਰਿਹਾ, ਕੋਈ ਕੁਛ ਨਹੀਂ ਹੈ। ਤੇ ਛੋਲੇ ਵੀ ਕਾਫੀ ਵਧੀਆ ਬੋਇਲ ਕੀਤੇ ਹੋਏ ਆ, ਪਿਆਜ਼ ਵੀ ਕਾਫੀ ਵਧੀਆ ਲੱਗ ਰਿਹਾ। ਤੇ ਆਹ ਦੇਖਦੇ ਆ ਆਪਣਾ ਟੋਮੈਟੋ ਸੂਪ ਆਪਾਂ। ਆਹ ਟੋਮੈਟੋ ਸੂਪ ਨੂੰ ਟੇਸਟ ਕਰਦੇ ਹਾਂ ਜੀ ਅਸੀਂ। Cheers to everyone. ਗਰਮ ਬਹੁਤ ਜ਼ਿਆਦਾ ਹੈ ਯਾਰ, ਸਵਾਦ ਆ ਪਰ ਉਹਦਾ। ਥੋੜਾ ਠੰਡਾ ਕਰਕੇ ਨਾ ਫਿਰ ਐਕਸਪਲੇਨ ਕਰਦੇ ਆ। ਆਹ ਦੇਖੋ, ਠੀਕ ਆ ਯਾਰ, ਵਧੀਆ ਬਣਿਆ ਹੋਇਆ। ਦੋਨੋਂ ਵਧੀਆ ਯਾਰ, ਚਨਾ ਸੂਪ ਵੀ ਵਧੀਆ, ਟੋਮੈਟੋ ਵੀ ਵਧੀਆ, ਪਰ ਮੈਨੂੰ ਪਰਸਨਲੀ ਨਾ ਜ਼ਿਆਦਾ ਚਨਾ ਸੂਪ ਵਧੀਆ ਲੱਗਦਾ। ਤੇ ਤੁਸੀਂ ਇੱਥੇ ਆਏ ਹੋ, ਤੁਹਾਨੂੰ ਦੋਨੋਂ ਵਧੀਆ ਲੱਗਣਗੇ, ਵਧੀਆ ਬਣੇ ਹੋਏ ਆ ਦੋਨੋਂ। ਹੋ ਸਕਦਾ ਕਿ ਭਾਈ ਨੇ ਇੱਥੇ ਨਵਾਂ ਸਟਾਲ ਲਾਇਆ, ਪਰ ਇਸ ਤੋਂ ਪਹਿਲੇ ਵੀ ਕਿਤੇ ਲਾਉਂਦੇ ਹੋਣੇ। ਭਈਆ, ਇਸ ਤੋਂ ਪਹਿਲੇ ਵੀ ਲਗਾ ਕੇ ਆਏ ਹੋ ਚਨਾ ਸੂਪ?
मैं नहीं लगा, चना सूप नहीं, आइसक्रीम का काम करते हैं।
ਅੱਛਾ। ਅੱਛਾ, ਠੀਕ ਹੈ। ਇਸ ਤੋਂ ਪਹਿਲਾਂ ਭਾਈ ਨੇ ਆਈਸਕ੍ਰੀਮ ਦਾ ਕੰਮ ਕੀਤਾ ਸੀ, ਹੁਣ ਚਨਾ ਸੂਪ ਲਗਾਇਆ। ਸੋ ਤੁਸੀਂ ਸਾਰੇ ਯਮੁਨਾ ਨਗਰ ਵਾਲੇ ਇੱਥੇ ਆਏ ਹੋ। ਸੋ ਹੁਣ ਆਪਾਂ ਇਸ ਵੀਡੀਓ ਨੂੰ ਇੱਥੇ ਕਰਦੇ ਹਾਂ ਜੀ ਖਤਮ। ਤੁਹਾਨੂੰ ਅੱਜ ਦੀ ਤੁਹਾਨੂੰ ਰਿਕਮੈਂਡ ਸਾਡੀ ਕਿਵੇਂ ਦੀ ਲੱਗੀ? ਮਿਲਦੇ ਹਾਂ ਨਵੀਂ ਵੀਡੀਓ ਤੇ, ਸਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਰੱਬ ਰਾਖਾ, ਬਾਏ।
ਸੋ ਯਾਰ, ਜਿਵੇਂ ਤੁਹਾਨੂੰ ਪਤਾ ਨਾ, ਆਪਾਂ ਸੂਪ ਵਾਲਾ ਨੇ ਵਲੋਗ ਸ਼ੂਟ ਕਰਕੇ ਘਰੇ ਆਇਆ ਤੇ ਮੈਂ ਹੋ ਗਿਆ ਮੈਨੂੰ ਅੱਧਾ ਪੌਣਾ ਘੰਟਾ ਹੋਇਆ ਨੂੰ, ਤਕਰੀਬਨ 2 ਘੰਟੇ ਹੋ ਗਏ ਨੇ ਵਲੋਗ ਸ਼ੂਟ ਕੀਤੇ ਆ। ਜਦੋਂ ਆਪਾਂ ਉੱਥੇ ਪੀਤਾ ਨਾ, ਮਤਲਬ ਮਾਰਕੀਟ ਤੋਂ ਮੈਂ ਜਦੋਂ ਸੂਪ ਪੀ ਕੇ ਘਰੇ ਆਏ ਨਾ, ਮੈਂ ਥੋੜ੍ਹਾ ਜਿਹਾ ਹੀ ਪੀਤਾ ਸੀ। ਮੇਰੇ ਨਾਲ ਜਿਹੜੇ ਬੰਦੇ ਸੀਗੇ ਨਾ, ਕੈਮਰਾਮੈਨ ਸੀਗਾ ਤੇ ਦੂਜਾ ਸੀਗਾ, ਉਹਨਾਂ ਨੇ ਪੀਤਾ। ਬਟ ਮੇਰੇ ਨਾ ਇੱਥੋਂ ਦੀ ਲੈ ਕੇ ਇੱਥੇ ਤੱਕ ਜਲਨ ਹੋ ਰਹੀ ਹੈ। ਮੇਰੇ ਨਾਲ ਇੱਕ ਜਿਹੜੇ ਦੋ ਹੋਰ ਨੇ, ਇੱਕ ਨਾਲ ਮੈਂ ਗੱਲ ਕੀਤੀ, ਇੱਕ ਨਾਲ ਮੇਰੀ ਗੱਲ ਨਹੀਂ ਹੋਈ। ਹੋ ਸਕਦਾ ਉਹਦੇ ਵੀ ਜਲਨ ਹੋ ਰਹੀ ਹੈ, ਬਟ ਸਾਡੇ ਦੋਨਾਂ ਦੀ ਹੋ ਰਹੀ ਹੈ। ਉਹਦੇ ਰਿਲੇਟਿਵ ਆਇਆ ਹੋਇਆ, ਕਜ਼ਨ ਆਇਆ ਹੋਇਆ ਘਰੇ, ਉਹਦੇ ਵੀ ਉਰੋਂ ਦੀ ਲੈ ਕੇ ਨਾ ਉਰੇ ਤੱਕ ਜਲਨ ਹੋ ਰਹੀ ਹੈ। ਮਤਲਬ ਮੈਂ ਨਾ ਯਾਰ, ਆਪਾਂ ਕਿਤੇ ਹੋਰ ਵੀ ਸ਼ੂਟ ਕਰਦੇ ਨਾ, ਜਦੋਂ ਕੁਝ ਖਾਂਦੇ ਪੀਂਦੇ ਆ ਨਾ, ਆਪਾਂ ਉਹਨਾਂ ਨੂੰ ਜੇ ਕੋਈ ਕਮੀ ਪੇਸ਼ੀ ਹੁੰਦੀ ਹੈ ਨਾ, ਆਪਾਂ ਉਹਨਾਂ ਨੂੰ ਦੱਸ ਦਈਦਾ ਵੀ ਭਾਈ ਥੋੜ੍ਹਾ ਜਿਹਾ ਇਹਨੂੰ ਇੰਪਰੂਵ ਕਰ ਲਓ, ਕੰਮ ਤੁਹਾਡਾ ਵਧੀਆ ਵਧੀਆ ਚੱਲੇਗਾ। ਬਟ ਆਪਾਂ ਇਹਨਾਂ ਨੂੰ ਸਾਨੂੰ ਕੋਈ ਲੱਗਿਆ ਨਹੀਂ, ਬਿਲਕੁਲ ਵਧੀਆ ਲੱਗਿਆ ਸੀ ਕਿ ਨਿੰਬੂ ਵੀ ਵਧੀਆ ਸੀ, ਨਮਕ ਮਿਰਚ ਮਤਲਬ ਕਾਫੀ ਵਧੀਆ ਸੀ ਯਾਰ। ਮੈਂ ਇਹਨਾਂ ਨੂੰ ਕਿਹਾ ਵੀ ਨਹੀਂ ਕੋਈ, ਕਿਉਂਕਿ ਸੀਗਾ ਨਹੀਂ ਕੋਈ ਦੱਸਣ ਲਈ। ਇੱਥੇ ਨਾ ਯਾਰ ਮੇਰੇ ਜਲਨ ਹੋ ਰਹੀ, ਮੈਂ ਘਰੇ ਆ ਕੇ ਪਾਣੀ ਵੀ ਪੀ ਲਿਆ, ਹੁਣੇ ਵੀ ਜਲਨ ਹੋ ਰਹੀ ਹੈ। ਬਾਕੀ ਤੁਹਾਡੀ ਮਰਜ਼ੀ ਹੈ ਜੀ, ਤੁਸੀਂ ਉੱਥੇ ਜਾਣਾ ਚਾਹੁੰਦੇ ਹੋ ਸੂਪ ਪੀਣ, ਨਹੀਂ ਜਾਣਾ ਚਾਹੁੰਦੇ ਹੋ, ਤੁਹਾਡੇ ਆਪਣਾ ਹੈ ਓਪੀਨੀਅਨ ਹੈਗਾ, ਤੁਹਾਡੀ ਆਪਣੀ ਰਾਏ ਹੈ, ਤੁਹਾਡਾ ਆਪਣਾ ਡਿਸੀਜਨ ਹੈ। ਮੈਂ ਤੁਹਾਨੂੰ ਅਵੇਅਰ ਕਰਨਾ ਸੀ ਥੋੜ੍ਹਾ ਜਿਹਾ, ਮੈਂ ਕਰਤਾ ਜੀ। ਹੁਣ ਆਪਾਂ ਇਸ ਵੀਡੀਓ ਨੂੰ ਇੱਥੇ ਕਰਦੇ ਹਾਂ ਜੀ ਖਤਮ। ਜੇ ਕਿਸੇ ਨੂੰ ਗਲਤ ਲੱਗਿਆ ਹੋਇਆ, ਕਿਸੇ ਨੂੰ ਗੁੱਸਾ ਆਇਆ ਤੇ ਪਲੀਜ਼ ਉਹਦੇ ਲਈ ਮਾਫੀ, ਪਰ ਜੋ ਸਹੀ ਸੀਗਾ ਮੈਂ ਉਹੀ ਦੱਸਿਆ ਜੀ। ਸੋ ਹੁਣ ਸਾਰਿਆਂ ਨੂੰ ਗੁੱਡ।